ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਸਭ ਤੋਂ ਖੂਬਸੂਰਤ ਮੰਨਿਆ ਜਾਣ ਵਾਲਾ ਇਲਾਕਾ ਰਣਜੀਤ ਐਵਨਿਊ ਅੱਜ ਕੂੜੇ ਦੇ ਢੇਰਾਂ ਵਿੱਚ ਦੱਬਿਆ ਹੋਇਆ ਹੈ। ਇਸ ਗੰਭੀਰ ਹਾਲਾਤਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਨਗਰ ਨਿਗਮ ਅਤੇ ਪ੍ਰਸ਼ਾਸਨ ਤੇ ਕੜੀ ਨਾਰਾਜ਼ਗੀ ਜਤਾਈ। ਉਹਨਾਂ ਕਿਹਾ ਕਿ ਨਿਗਮ ਦੀ ਲਾਪਰਵਾਹੀ ਅਤੇ ਭ੍ਰਸ਼ਟਾਚਾਰ ਨੇ ਸਿਰਫ ਸ਼ਹਿਰ ਦੀ ਸੁੰਦਰਤਾ ਹੀ ਨਹੀਂ ਖਰਾਬ ਕੀਤੀ, ਸਗੋਂ ਲੋਕਾਂ ਦੀ ਸਿਹਤ ਨੂੰ ਵੀ ਵੱਡੇ ਖਤਰੇ ਵਿੱਚ ਪਾ ਦਿੱਤਾ ਹੈ। ਸਾਂਸਦ ਔਜਲਾ ਅੱਜ ਰਣਜੀਤ ਐਵਨਿਊ ਦੇ ਵਸਨੀਕਾਂ ਵੱਲੋਂ ਕੂੜਾ ਹਟਾਉਣ ਦੀ ਮੰਗ ਨੂੰ ਲੈ ਕੇ ਲਗਾਏ ਗਏ ਧਰਨੇ ਵਿੱਚ ਪੁੱਜੇ ਅਤੇ ਲੋਕਾਂ ਦਾ ਸਾਥ ਦਿੱਤਾ।
ਇਸ ਵੇਲੇ ਰਣਜੀਤ ਐਵਨਿਊ ਅਸੀਂ ਖੜੇ ਆ, ਇੱਥੇ ਵੀ ਡੰਪ ਬਣਾ ਦਿੱਤਾ ਗਿਆ। ਦੇਖੋ, ਇਹ ਸਿਵਲ ਏਰੀਆ ਇੱਕੋ ਹੀ ਸਾਡੇ ਕੋਲ ਸ਼ਹਿਰ ਦਾ ਏਰੀਆ, ਜਿੱਥੋਂ ਸਾਰਾ ਸ਼ਹਿਰ ਟੂਰਿਸਟ ਸਿਟੀ ਹੈ ਔਰ ਜਿੱਥੇ ਇੱਕ ਡਾਊਨਟਾਊਨ ਟਾਈਪ ਸ਼ਹਿਰ ਹੈ ਵੀ ਜਿੱਥੇ ਲੋਕ ਘੱਟੋ ਘੱਟ ਕੋਈ ਸੈਲਾਨੀ ਆਉਂਦਾ ਤਾਂ ਉਹਨੂੰ ਵਿਖਾਉਣ ਵਾਲੀ ਕੋਈ ਜਗ੍ਹਾ ਸਾਡੇ ਕੋਲ ਹੈਗੀ, ਪਰ ਉਹ ਵੀ ਨਹੀਂ ਉਹਨਾਂ ਵਿਖਾਉਣ ਜੋਗੀ ਰਹਿ ਦਿੱਤੀ। ਔਰ ਬਾਰ-ਬਾਰ ਬਤੌਰ ਮੈਂਬਰ ਪਾਰਲੀਮੈਂਟ ਦਿਸ਼ਾ ਦੀ ਮੀਟਿੰਗ 'ਚ ਮੁੱਦੇ ਉਠਾਉਣ ਤੋਂ ਬਾਵਜੂਦ ਵੀ ਕਮਿਸ਼ਨਰ ਕਾਰਪੋਰੇਸ਼ਨ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਬੇਸਿਕਲੀ ਇੱਥੇ ਜਿੰਨੇ ਵੀ ਅਫਸਰ ਨੇ ਜਿਹੜੇ ਕਾਰਪੋਰੇਸ਼ਨ ਨਾਲ ਸੰਬੰਧਿਤ ਨੇ ਜਾਂ ਦੂਜੇ ਨੇ, ਉਹ ਲੈਂਦੇ ਇਹਨਾਂ ਸਾਰਿਆਂ ਤੋਂ ਮਹੀਨਾ। ਪੈਸੇ ਲੈਣ ਕਰਕੇ, ਭ੍ਰਿਸ਼ਟਾਚਾਰ ਕਰਕੇ ਇਹਨਾਂ ਨੂੰ ਦੂਰ ਨਹੀਂ ਜਾਣ ਦਿੰਦੇ। ਉਹਨਾਂ ਦਾ ਕੰਮ ਹੈ ਵੀ ਇੱਥੇ ਰੱਖੋ, ਉਹਨਾਂ ਦਾ ਤੇਲ ਬਚਦਾ, ਪੈਸੇ ਤਾਂ ਉਹਨੇ ਲੈਣੇ ਘਰੋਂ ਇਕੱਠੇ ਕਰਨ ਦੇ। ਸੋ ਇਹ ਕਰਪਸ਼ਨ ਦਾ ਅੱਡਾ ਆ ਕਾਰਪੋਰੇਸ਼ਨ ਦੇ। ਵੈਸੇ ਕਾਰਪੋਰੇਸ਼ਨ ਹਾਊਸ ਨਹੀਂਗਾ, ਉਹ ਕਰਪਸ਼ਨ ਹਾਊਸ ਹੈ ਬੇਸਿਕਲੀ ਪੁਰਾਣਾ ਹੀ। ਔਰ ਉਹ ਕਰਪਸ਼ਨ ਹਾਊਸ ਹੈ, ਸਾਹਮਣੇ ਟਰਸਟ ਹੈ, ਦੋਵਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਅੱਜ ਰਣਜੀਤ ਐਵਨਿਊ 'ਚ ਦੋਵੇਂ ਮੇਨ ਆਫਿਸ ਸਾਡੇ ਇੱਥੇ ਨੇ, ਜਿਹੜੀ ਸ਼ਹਿਰ ਦੀ ਕਹਿ ਲਓ ਵੀ ਜਿਹੜੀ ਮੁੱਖ ਮੰਤਰੀ ਦੇ ਦੋਵੇਂ ਚੇਅਰ ਇੱਥੇ ਨੇ। ਸ਼ਹਿਰ ਦਾ ਮੁੱਖ ਮੰਤਰੀ ਜਿਹੜਾ ਹੁੰਦਾ, ਮੇਅਰ ਵੀ ਸ਼ਹਿਰ ਦਾ ਮੁੱਖ ਮੰਤਰੀ ਹੈ, ਚੇਅਰਮੈਨ ਵੀ ਮੁੱਖ ਮੰਤਰੀ ਹੈ। ਔਰ ਉਹਨਾਂ ਦੇ ਨੱਕ ਥੱਲੇ ਆ ਵੇਖੋ ਕੀ ਹਾਲਾਤ ਹੈ ਇੱਥੇ, ਤੁਸੀਂ ਆਪਾਂ ਅੰਦਾਜ਼ਾ ਲਾ ਲਓ। ਬਾਕੀ ਜਦੋਂ ਸ਼ਹਿਰ ਦਾ ਤੇ ਜੋ ਹੋਣ ਡਿਆ, ਉਹਦੇ ਬੇੜਾ ਗਰਕ ਹੋਇਆ ਹੀ ਹੋਇਆ ਚਾਰ ਚੁਫੇਰੇ। ਅੱਜ ਇੱਥੇ ਦਾ ਵੀ ਹਾਲ ਵੇਖ ਲਓ, ਅੱਜ ਸਾਰੇ ਲੋਕਲ ਲੋਕ ਇਕੱਠੇ ਹੋਏ ਆ। ਮੇਰਾ ਸਮਰਥਨ ਪੂਰਾ ਇਹਨਾਂ ਦੇ ਨਾਲ ਆ ਔਰ ਅਸੀਂ ਡਟ ਕੇ ਇਹਦਾ ਵਿਰੋਧ ਕਰਾਂਗੇ। ਔਰ ਜਿੰਨਾ ਚਿਰ ਇਹ ਚੁੱਕਦੇ ਨਹੀਂਗੇ ਔਰ ਸਾਰੇ ਸ਼ਹਿਰ ਚੋਂ ਗੰਦ ਕੱਢਣਾ ਇਹਨਾਂ ਦਾ ਫਰਜ਼ ਬਣਦਾ। ਹੁਣ ਵੇਖੋ, ਰੋਜ਼ ਗਾਰਡਨ ਹੈ ਲਾਗੇ ਆ, ਐਡਾ ਵੱਡਾ ਝੰਡਾ ਤਿਰੰਗਾ ਦੇਖੋ ਝੁਲਕ ਲਾਇਆ ਤੇ ਥੱਲੇ ਗੰਦ ਦੇ ਢੇਰ ਲਾਏ ਆ। ਸਿਰਫ ਕੂੜਾ ਚੁੱਕਣ ਵਾਲਿਆਂ ਤੋਂ ਇਹ ਮਹੀਨੇ ਲੈਂਦੇ ਆ ਔਰ ਉਹ ਮਹੀਨੇ ਲੈਣ ਕਰਕੇ ਅਫਸਰਾਂ ਦਾ ਬੇੜਾ ਐਡਾ ਗਰਕ ਹੋਇਆ ਸਾਡਾ ਅੰਮ੍ਰਿਤਸਰ ਦਾ ਤੇ ਸੱਤਿਆਨਾਸ਼ ਕਾਰਪੋਰੇਸ਼ਨ ਨੇ ਮਾਰ ਕੇ ਰੱਖਿਆ ਸਾਡੀ। ਇਹ ਜਿਹੜੀ ਅਫਸਰ ਆ ਪੱਕੇ ਹੀ ਬਣੇ ਨੇ। ਔਰ ਮੈਂ ਕਹਿਣਾ ਚਾਹੁੰਦਾ, ਪੋਲੀਟੀਕਲ ਬੰਦੇ ਵੀ ਸੁਣ ਲੈਣ, ਇਹੋ ਹੀ ਇਹਨਾਂ ਦੇ ਮਾਈ ਬਾਪ ਬਣਦੇ ਆ। ਪਹਿਲਾਂ ਇਹਨਾਂ ਦੇ ਉਲਟ ਹੁੰਦੇ ਆ ਤੇ ਮੁੜ ਕੇ ਜਦੋਂ ਸਰਕਾਰ ਇਹਨਾਂ ਦੀ ਕਿਸੇ ਦੀ ਆ ਜਾਂਦੀ ਆ, ਉਹ ਮੁੜ ਕੇ ਉਹਨੂੰ ਲਿਆ ਕੇ ਗੁੱਟੋਂ ਫੜ ਕੇ ਉੱਥੇ ਪਾਉਂਦਾ ਆ। ਇਹ ਪੋਲੀਟੀਕਲ ਬੰਦਿਆਂ ਨੂੰ ਇਸ ਗੱਲ ਤੇ ਵੀ ਤੁਸੀਂ ਮਜਬੂਰ ਕਰੋ ਵੀ ਇਹ ਕਰਪਟ ਬੰਦਿਆਂ ਨੂੰ ਇੱਥੋਂ ਕੱਢੋ। ਜਿੰਨਾ ਚਿਰ ਉਹ ਆ, ਓਨਾ ਚਿਰ ਸ਼ਹਿਰ ਦਾ ਗੰਦ ਨਹੀਂ ਨਿਕਲ ਸਕਦਾ। ਇਹਨਾਂ ਨੂੰ ਮਹੀਨੇ ਚਾਹੀਦੇ, ਇਹਨਾਂ ਨੂੰ ਸ਼ਹਿਰ ਦੀ ਜ਼ਿੰਦਗੀ ਦਾ ਕੋਈ ਮਤਲਬ ਨਹੀਂ।